ਸ੍ਰੀ ਵਾਹਿਗੁਰੂ ਸਾਹਿਬ ਜੀ। ਫਿਰ ਬਾਬਾ ਆਇਆ ਕਰਤਾਰਪੁਰ, ਭੇਖ ਉਦਾਸੀ ਸਗਲ ਉਤਾਰਾ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਜਗਤ ਜਲੰਦੇ ਨੂੰ ਤਾਰਦੇ ਹੋਏ ਫਿਰ ਸਤਿਗੁਰੂ ਜੀ ਕਰਤਾਰਪੁਰ ਵਿਖੇ ਆਏ, ਆਪਣੇ ਚਰਨ ਪਾਏ। ਸਾਰਾ ਉਦਾਸੀ ਦਾ ਭੇਖ ਜਿਹੜਾ ਸੀ ਉਹ ਸਰੀਰੋਂ ਲਾਹ ਦਿੱਤਾ, ਉਤਾਰ ਦਿੱਤਾ। ਜਿਹੜਾ ਪ੍ਰਚਾਰਕ ਫੇਰੀਆਂ ਤੇ ਜਾਂਦੇ, ਇਸੇ ਤਰ੍ਹਾਂ ਹੁਣ ਸਤਿਗੁਰੂ ਜੀ ਕਰਤਾਰਪੁਰ ਸਾਹਿਬ ਆ ਗਏ ਨੇ। ਕਰਤਾਰਪੁਰ ਸਾਹਿਬ ਆਏ, ਜਿਹੜਾ ਉਦਾਸੀਆਂ ਦਾ ਭੇਖ ਸੀਗਾ, ਲਿਬਾਸ, ਉਸ ਨੂੰ ਉਤਾਰਨਾ ਕੀਤਾ। ਪਹਿਰ ਸੰਸਾਰੀ ਕੱਪੜੇ, ਮੰਜੀ ਬੈਠ ਕੀਆ ਅਵਤਾਰਾ। ਤੇ ਫਿਰ ਸਤਿਗੁਰੂ ਜੀਆਂ ਨੇ ਸੰਸਾਰੀ ਕੱਪੜੇ ਜਿਹੜੇ ਨੇ ਉਹਨਾਂ ਨੂੰ ਪਹਿਰ ਲਿਆ, ਸੰਸਾਰੀ ਕੱਪੜੇ ਪਾ ਲਏ, ਮੰਜੀ ਗੱਦੀ ਉੱਪਰ ਬੈਠ ਕਰਕੇ ਅਵਤਾਰ ਭਾਵ ਬਿਰਾਜਣਾ ਕੀਤਾ। ਹੁਣ ਮੰਜੀ ਦੇ ਉੱਤੇ ਬੈਠਦੇ ਨੇ। ਪਹਿਲਾਂ ਆਪ ਜਾ ਜਾ ਕਰਕੇ ਸਤਿਗੁਰੂ ਜੀਆਂ ਨੇ ਪ੍ਰਚਾਰ ਕਰਨਾ ਕੀਤਾ ਦੁਨੀਆ ਦੇ ਕੋਨੇ-ਕੋਨੇ ਤੇ ਜਾ ਕਰਕੇ। ਹੁਣ ਸਤਿਗੁਰੂ ਜੀ ਟਿਕ ਗਏ ਨੇ ਕਰਤਾਰਪੁਰ ਸਾਹਿਬ ਆ ਕਰਕੇ। ਸਾਰੀਆਂ ਸੰਗਤਾਂ ਇੱਥੇ ਦਰਸ਼ਨ ਕਰਨ ਵਾਸਤੇ ਆਉਂਦੀਆਂ। ਸਤਿਗੁਰੂ ਜੀ ਇਸੇ ਤਰ੍ਹਾਂ ਮੰਜੀ ਦੇ ਉੱਪਰ ਸੁਭਾਈਮਾਨ ਹੋ ਕਰਕੇ, ਗੱਦੀ ਉੱਪਰ ਸੁਭਾਈਮਾਨ ਹੋ ਕਰਕੇ, ਤਖਤਾਂ ਉੱਪਰ ਸੁਭਾਈਮਾਨ ਹੋ ਕਰਕੇ ਤੇ ਸੰਗਤਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਨੇ। ਬਹੁਤ ਸਾਰੀਆਂ ਸੰਗਤਾਂ ਚੱਲ ਕਰਕੇ ਆਉਂਦੀਆਂ ਦਰਸ਼ਨ ਕਰਨ ਵਾਸਤੇ। ਗੁਰੂ ਪਾਤਸ਼ਾਹ ਸਾਰੀਆਂ ਸੰਗਤਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਨੇ। ਕਰਤਾਰਪੁਰ ਸਾਹਿਬ ਉਲਟੀ ਗੰਗ ਵਹਾਈਅਨ, ਗੁਰ ਅੰਗਦ ਸਿਰ ਉੱਪਰ ਧਾਰਾ। ਤੇ ਫਿਰ ਭਾਈ ਗੁਰਦਾਸ ਜੀ ਲਿਖਦੇ ਨੇ ਕਿ ਗੰਗਾ ਉਲਟੀ ਚਲਾ ਦਿੱਤੀ, ਅੰਗਦ ਨੂੰ ਸਿਰ ਪੁਰ ਗੁਰੂ ਕਰਕੇ ਧਾਰਿਆ, ਭਾਵ ਥਾਪਿਆ। ਭਾਈ ਲਹਿਣਾ ਜੀ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਦਰਸ਼ਨ ਕਰਨ ਵਾਸਤੇ ਆਏ ਨੇ, ਇਸੇ ਤਰ੍ਹਾਂ ਦਰਸ਼ਨ ਕਰਨ ਵਾਸਤੇ। ਤੇ ਸਤਿਗੁਰੂ ਜੀਆਂ ਦੇ ਚਰਨਾਂ ਦੇ ਵਿੱਚ ਹੀ ਰਹਿ ਕਰਕੇ ਸੇਵਾ ਨੂੰ ਕਮਾਉਣਾ ਕੀਤਾ। ਐਸੀ ਸੇਵਾ ਕੀਤੀ, ਐਸੀ ਸੇਵਾ ਕੀਤੀ ਸਿੱਖ ਨੇ ਕਿ ਸਤਿਗੁਰੂ ਜੀਆਂ ਨੇ ਆਪਣੇ ਅੰਗ ਦੇ ਨਾਲ ਲਾ ਕਰਕੇ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਬਣਾ ਦਿੱਤਾ। ਆਖੋ ਸਤਿਨਾਮ।
ਇਹ ਕਿਉਂ ਲਿਖਿਆ ਵੀ ਉਲਟੀ ਗੰਗਾ? ਉਲਟੀ ਗੰਗਾ ਇਸ ਕਰਕੇ ਕਿ ਪਹਿਲੀ ਵਾਰ ਹੋਇਆ ਕਿ ਆਪਣੇ ਸਿੱਖ ਨੂੰ ਕਿਸੇ ਨੇ ਆਪਣੀ ਜੋਤ ਰੱਖ ਦਿੱਤੀ ਤੇ ਗੁਰੂਤਾ ਗੱਦੀ ਦੇ ਦਿੱਤੀ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਸਿੱਖ ਨੂੰ, ਆਪਣੇ ਪੁੱਤਰਾਂ ਨੂੰ ਨਹੀਂ ਦਿੱਤੀ, ਕੋਈ ਆਪਣੇ ਸਾਕ ਸੰਬੰਧੀਆਂ ਨੂੰ ਨਹੀਂ ਦਿੱਤੀ, ਸਿੱਖ ਨੂੰ ਗੁਰਤਾ ਗੱਦੀ ਦੇਣੀ ਕੀਤੀ ਹੈ। ਸਿੱਖ ਨੂੰ ਉਹਦੀ ਸੇਵਾ ਸਿਮਰਨ ਭਾਵਨਾ ਦੇਖ ਕਰਕੇ ਗੁਰਤਾ ਗੱਦੀ ਦੇਣੀ ਕੀਤੀ ਹੈ। ਗੁਰਤਾ ਗੱਦੀ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ, ਜਿਨ੍ਹਾਂ ਦਾ ਨਾਮ ਸੀ ਪਹਿਲਾਂ ਲਹਿਣਾ, ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀਆਂ ਨੂੰ ਗੁਰਤਾ ਗੱਦੀ ਜਿਹੜੀ ਹੈ ਉਹ ਦੇਣੀ ਕੀਤੀ ਹੈ। ਉਲਟੀ ਗੰਗ ਵਹਾਈ ਉਹਨੂੰ ਗੁਰ ਅੰਗਦ ਸਿਰ ਉੱਪਰ ਧਾਰਾ। ਨਹੀਂ ਤੇ ਸੰਸਾਰ ਦੇ ਅੰਦਰ ਪਹਿਲਾਂ ਇੱਦਾਂ ਹੁੰਦਾ ਸੀ, ਜਿੱਦਾਂ ਰਾਜ ਤਖਤਾਂ 'ਤੇ ਵੀ ਰਾਜਾ ਬੈਠਾ, ਫਿਰ ਰਾਜੇ ਦਾ ਪੁੱਤਰ ਬੈਠ ਜਾਣਾ, ਫਿਰ ਉਹਦਾ ਪੁੱਤਰ ਬੈਠ ਜਾਣਾ। ਹੋਰ ਵੀ ਕੋਈ ਜੇ ਕੋਈ ਗੱਦੀ ਚੱਲਦੀ ਸੀ ਤੇ ਉਹਦੇ ਵੀ ਇੱਦਾਂ ਹੀ ਹੁੰਦਾ ਸੀ, ਆਪਣੇ ਪੁੱਤਰ ਨੂੰ ਫਿਰ ਅਗਲੇ ਉਹਦੇ ਪੁੱਤਰ ਨੂੰ ਦੇਣੀ। ਜੇ ਪੁੱਤਰ ਨਹੀਂ ਧੀ ਤੇ ਫਿਰ ਧੀ ਦੇ ਪੁੱਤਰ ਨੂੰ, ਕਿਸੇ ਨਾ ਕਿਸੇ ਤਰ੍ਹਾਂ ਆਪਣੇ ਪਰਿਵਾਰ ਦੇ ਵਿੱਚ ਹੀ ਉਹ ਗੱਦੀਆਂ ਜਿਹੜੀਆਂ ਚੱਲਦੀਆਂ ਸਨ, ਇੱਦਾਂ ਹੀ ਰਹਿੰਦਾ ਸੀ, ਰਾਜ ਭਾਗ ਵੀ ਇੱਦਾਂ ਹੀ ਚੱਲਦੇ ਸਨ। ਪਰ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਇੱਥੇ ਸੇਵਾ ਭਾਵਨਾ ਸਿਮਰਨ ਦੇਖ ਕਰਕੇ ਸਿੱਖ ਨੂੰ ਗੁਰਤਾ ਗੱਦੀ ਦੇਣੀ ਕੀਤੀ ਹੈ। ਜਦੋਂ ਗੁਰਤਾ ਗੱਦੀ ਦੇਣੀ ਕੀਤੀ ਹੈ ਤੇ ਸਿੱਖ ਗੁਰੂ ਨੂੰ ਸੀਸ ਝੁਕਾਉਂਦੇ ਆ ਨਾ, ਸਿੱਖ ਮੱਥਾ ਟੇਕਦੇ ਆ, ਤੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਨੇ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਨੂੰ ਮੱਥਾ ਟੇਕਿਆ। ਆਖੋ ਸਤਨਾਮ। ਉਲਟੀ ਗੰਗ ਤਾਂ ਕਿਹਾ ਜਾਂਦਾ, ਉਲਟੀ ਗੰਗਾ ਵਹਾ ਦਿੱਤੀ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਨੇ ਬਾਬਾ ਲਹਿਣਾ ਜੀ ਨੂੰ ਗੁਰੂ ਅੰਗਦ ਦੇਵ ਬਣਾ ਕਰਕੇ ਤੇ ਮੱਥਾ ਟੇਕ ਦਿੱਤਾ, ਕਿਉਂਕਿ ਗੁਰਜੋਤ ਜਿਹੜੀ ਆ ਹੁਣ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀਆਂ ਵਿੱਚ ਟਿਕਾਉਣੀ ਕੀਤੀ ਹੈ, ਕਿ ਮੱਥਾ ਟੇਕ ਦੇਣਾ ਕੀਤਾ ਹੈ। ਉਲਟੀ ਗੰਗ ਵਹਾਈ ਉਹਨੂੰ ਗੁਰੂ ਅੰਗਦ ਸਿਰ ਉੱਪਰ ਧਾਰਾ। ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀਆਂ ਨੂੰ ਗੁਰਤਾ ਗੱਦੀ ਬਖਸ਼ ਦਿੱਤੀ ਹੈ। ਗੁਰੂ ਕਰਕੇ ਧਾਰਿਆ ਭਾਵ ਥਾਪਿਆ ਹੈ। ਪੁੱਤਰੀ ਕੌਲ ਨ ਪਾਲਿਆ, ਮਨ ਖੋਟੇ ਆਕੀ ਨਿਸਿਆਰਾ। ਤੇ ਪੁੱਤਰਾਂ ਨੇ, ਜੋ ਗੁਰੂ ਪੁੱਤਰ ਸਨ, ਪੁੱਤਰਾਂ ਨੇ ਸਤਿਗੁਰੂ ਜੀ ਦਾ ਬਚਨ ਨਾ ਮੰਨਿਆ, ਗੁਰੂ ਪਾਤਸ਼ਾਹ ਦਾ ਬਚਨ ਨਾ ਮੰਨਿਆ, ਕਿਉਂਕਿ ਪੁੱਤਰ ਜਿਹੜੇ ਸਨ ਉਹ ਪਿਤਾ ਸਮਝਦੇ ਨਾ ਕਿ ਸਾਡਾ ਪਿਤਾ ਹੀ ਆ। ਇਸੇ ਤਰ੍ਹਾਂ ਪਹਿਲਾਂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਪਿਤਾ ਨੇ ਵੀ ਪੁੱਤਰ ਹੀ ਸਮਝਿਆ ਸੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਨੂੰ।
ਪਰ ਬੇਬੇ ਨਾਨਕੀ, ਭੈਣ ਨਾਨਕੀ ਨੇ ਆਪਣਾ ਭਰਾ ਨਹੀਂ ਸੀ ਸਮਝਿਆ। ਉਹਨਾਂ ਨੂੰ ਸਮਝ ਲੱਗੀ ਸੀ ਕਿ ਇਹ ਪਰਮੇਸ਼ਰ ਨੇ, ਇਹ ਰੱਬ ਨੇ, ਇਹ ਗੁਰੂ ਹੈ, ਇਹ ਭਰਾ ਨਹੀਂ ਹੈ। ਇਹ ਦੁਨਿਆਵੀ ਭਰਾਵਾਂ ਦੀ ਤਰ੍ਹਾਂ ਨਹੀਂ ਹੈ, ਇਹ ਤੇ ਆਪ ਪਰਮੇਸ਼ਰ ਨੇ। ਇੱਕ ਰਾਏ ਬੁਲਾਰ ਨੇ ਸਮਝ ਲਿਆ ਸੀ, ਰਾਏ ਬੁਲਾਰ ਨੇ। ਜਿਨ੍ਹਾਂ ਜਿਨ੍ਹਾਂ ਨੇ ਗੁਰੂ ਕਰਕੇ ਜਾਣਿਆ, ਜਿਨ੍ਹਾਂ ਨੂੰ ਸਮਝ ਲੱਗ ਗਈ ਹੈ। ਸਭ ਤੋਂ ਪਹਿਲਾਂ ਦੌਲਤਾਂ ਦਾਈ, ਜਿਸ ਨੂੰ ਸਤਿਗੁਰੂ ਜੀਆਂ ਦੇ ਸਭ ਤੋਂ ਪਹਿਲਾਂ ਦਰਸ਼ਨ ਜਿਹੜੇ ਨੇ ਸਰਗੁਣ ਸਰੂਪ ਦੇ ਵਿੱਚ ਕਰਨੇ ਕੀਤੇ, ਤੇ ਉਹ ਦੌਲਤਾਂ ਦਾਈ ਨੇ ਕੀਤੇ ਸਭ ਤੋਂ ਪਹਿਲਾਂ। ਜਿਸ ਦੌਲਤਾਂ ਦਾਈ ਨੂੰ ਦਰਸ਼ਨ ਕਰਨ ਦੇ ਨਾਲ ਹੀ ਬ੍ਰਹਮ ਗਿਆਨਤਾ ਦੀ ਅਵਸਥਾ ਪ੍ਰਾਪਤ ਹੋ ਗਈ ਸੀ, ਜਿਸ ਨੇ ਕਿਹਾ ਮੇਰੇ ਹੱਥਾਂ ਦੇ ਵਿੱਚ ਬਾਲਕ ਬਹੁਤ ਜਨਮੇ ਨੇ, ਪਰ ਐਸਾ ਕੋਈ ਬਾਲਕ ਨਹੀਂ, ਇਹ ਤੇ ਰੱਬ ਹੀ ਆ, ਇਹ ਤੇ ਪਰਮੇਸ਼ਰ ਹੀ ਹੈ, ਜਿਨ੍ਹਾਂ ਦੇ ਦਰਸ਼ਨ ਕਰਨ ਦੇ ਨਾਲ ਮੈਂ ਅੱਜ ਤੋਂ ਰੱਜ ਗਈ ਹਾਂ, ਗਦਗਦ ਹੋ ਗਈ ਹਾਂ। ਕਿਉਂਕਿ ਬਾਬਾ ਮਹਿਤਾ ਕਾਲੂ ਜੀ ਨੇ ਦੌਲਤਾਂ ਦਾਈ ਜਿਹੜੀ ਸਿਰ ਘਰ ਦੇ ਵਿੱਚ ਜਾਂਦੀ ਸੀ ਤੇ ਕਹਿੰਦੀ ਸੀ ਵੀ ਪਰਮੇਸ਼ਰ ਕਰੇ, ਰੱਬ ਕਰੇ, ਤੁਹਾਡੇ ਘਰ ਦੇ ਵਿੱਚ ਪੁੱਤਰ ਪੈਦਾ ਹੋਵੇ ਤੇ ਪਟਵਾਰੀ ਜੀ, ਕਿਉਂਕਿ ਬਾਬਾ ਮਹਿਤਾ ਕਾਲੂ ਜੀ ਪਟਵਾਰੀ ਸਨ, ਪਟਵਾਰੀ ਜੀ ਮੈਨੂੰ ਚੰਗਾ ਦਾਨ ਦਿਓ, ਮੈਨੂੰ ਦਾਣੇ ਦਿਓ, ਮੈਨੂੰ ਗੁੜ ਦਿਓ। ਉਸ ਸਮੇਂ ਤੇ ਇਹੀ ਹੋਇਆ ਕਰਦਾ ਸੀ। ਤੇ ਬਾਬਾ ਜੀ ਨੇ ਕਹਿਣਾ ਠੀਕ ਹੀ ਆ। ਜਿਸ ਦਿਨ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ, ਦੌਲਤਾਂ ਦਾਈ ਨੇ ਬਾਹਰ ਆ ਕਰਕੇ ਵਧਾਈ ਦੇਣੀ ਕੀਤੀ, ਵਧਾਈ ਦਿੱਤੀ ਹੈ ਕਿ ਤੁਹਾਡੇ ਘਰ ਦੇ ਵਿੱਚ ਪੁੱਤਰ ਪੈਦਾ ਹੋਇਆ। ਬੜੀਆਂ ਖੁਸ਼ੀਆਂ ਘਰ ਦੇ ਵਿੱਚ ਵਰਤੀਆਂ। ਬਾਬਾ ਮਹਿਤਾ ਕਾਲੂ ਜੀ ਨੇ ਕਹਿਣਾ ਕੀਤਾ ਦੌਲਤਾਂ ਦਾਈ ਨੂੰ ਕਿ ਜਦੋਂ ਘਰ ਜਾਵੇਂਗੀ ਨਾ, ਘਰੋਂ ਕੋਈ ਚੰਗਾ ਵੱਡਾ ਕੱਪੜਾ ਲੈ ਕਰਕੇ ਆਈ, ਜਿਸ ਦੇ ਵਿੱਚ ਤੈਨੂੰ ਮੈਂ ਚੰਗਾ ਗੁੜ, ਦਾਣੇ, ਇੱਕ ਹੋਰ ਸਮਾਨ ਜਿਹੜਾ ਤੈਨੂੰ ਦਵਾਂਗਾ। ਤੂੰ ਕਹਿੰਦੀ ਸੀ ਨਾ ਕਿ ਜਦੋਂ ਤੁਹਾਡੇ ਘਰ ਦੇ ਵਿੱਚ ਪੁੱਤਰ ਪੈਦਾ ਹੋਵੇ ਤੇ ਮੈਨੂੰ ਚੰਗਾ ਦਾਨ ਦਿਓ। ਅੱਜ ਦੌਲਤਾਂ ਦਾਈ ਨੇ ਕਹਿਣਾ ਕੀਤਾ, ਨਹੀਂ, ਇਹ ਗੱਲ ਮੈਂ ਉਦੋਂ ਕਹਿੰਦੀ ਸੀ ਜਦੋਂ ਮੈਂ ਤੁਹਾਡੇ ਪੁੱਤਰ ਦੇ ਦਰਸ਼ਨ ਨਹੀਂ ਸਨ ਕੀਤੇ। ਉਦੋਂ ਇਹ ਮੇਰੇ ਮਨ ਦੀ ਲਾਲਸਾ, ਮੇਰੇ ਮਨ ਦੀ ਭਾਵਨਾ ਸੀ, ਪਰ ਜਦੋਂ ਦੇ ਮੈਂ ਤੁਹਾਡੇ ਪੁੱਤਰ ਦੇ ਦਰਸ਼ਨ ਕਰ ਲਏ ਨੇ, ਹੁਣ ਮੇਰਾ ਮਨ ਅੰਦਰੋਂ ਰੱਜ ਗਿਆ। ਹੁਣ ਮੈਨੂੰ ਬਾਹਰ ਦੀ ਪਦਾਰਥਾਂ ਦੀ ਲੋੜ ਨਹੀਂ, ਹੁਣ ਤੇ ਮੈਂ ਅੰਦਰੋਂ ਗਦਗਦ ਹੋ ਗਈ। ਆਖੋ ਸਤਨਾਮ। ਇਹ ਗੁਰੂ ਕਿਰਪਾ ਕਰੇ ਤੇ ਅੰਦਰ ਦੀ ਤ੍ਰਿਸ਼ਨਾ ਬੁਝਾ ਦਿੰਦੇ ਨਾ, ਗੁਰੂ ਕਿਰਪਾ ਕਰਦੇ ਨੇ। ਗੁਰੂ ਪਾਤਸ਼ਾਹ ਨੇ ਐਸੀ ਕਿਰਪਾ ਕੀਤੀ, ਕਹਿੰਦੀ ਨਹੀਂ, ਹੁਣ ਮੈਨੂੰ ਬਾਹਰ ਦੇ ਪਦਾਰਥਾਂ ਦੀ ਲੋੜ ਹੀ ਨਹੀਂ, ਮੈਂ ਨਹੀਂ ਹੁਣ ਕੁਝ ਲੈਣਾ, ਮੈਂ ਤੇ ਅੰਦਰੋਂ ਰੱਜ ਗਈ ਹਾਂ। ਦਰਸ਼ਨ ਕਰਨ ਦੇ ਨਾਲ, ਗੁਰੂ ਪਾਤਸ਼ਾਹ ਦੇ ਦਰਸ਼ਨ ਕਰਨ ਦੇ ਨਾਲ ਹੀ ਗਦਗਦ ਹੋ ਗਈ ਹਾਂ। ਹੁਣ ਮੈਂ ਅੰਦਰੋਂ ਰੱਜ ਗਈ ਹਾਂ, ਅੰਦਰੋਂ। ਇਸੇ ਤਰ੍ਹਾਂ ਭਾਈ ਗੁਰਦਾਸ ਜੀ ਫਰਮਾਨ ਕਰਦੇ ਨੇ ਵੀ ਜਿਨ੍ਹਾਂ ਨੇ ਪਹਿਚਾਣ ਲਿਆ, ਉਹਨਾਂ ਨੇ ਗੁਰੂ ਨੂੰ ਗੁਰੂ ਕਰਕੇ ਜਾਣਿਆ।
ਹੁਣ ਪੁੱਤਰਾਂ ਨੇ ਕੌਲ ਨਹੀਂ ਪਾਲਿਆ। ਪੁੱਤਰ ਜਿਹੜੇ ਸਨ ਉਹ ਪਿਤਾ ਸਮਝੀ ਗਏ। ਪੁੱਤਰੀ ਕੌਲ ਨਾ ਪਾਲਿਆ, ਮਨ ਖੋਟੇ ਆਕੀ ਨਿਸਿਆਰਾ। ਨਾਲੇ ਗੁਰਤਾ ਗੱਦੀ ਜਿਹੜੀ ਹੈ ਧੁਰ ਦਰਗਾਹ ਤੋਂ ਲਿਖੀ ਹੋਈ ਨਾ, ਧੁਰ ਦਰਗਾਹ ਤੋਂ ਹੀ। ਇਹ ਨਹੀਂ ਵੀ ਪੁੱਤਰ ਨੂੰ ਮਿਲਣੀ ਆ ਜਾਂ ਕਿਹਨੂੰ ਮਿਲਣੀ ਆ, ਇਹ ਤੇ ਗੁਰਤਾ ਗੱਦੀ ਆ ਨਾ। ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਕੁੜਮ ਨੂੰ ਗੁਰਤਾ ਗੱਦੀ ਦੇ ਦਿੱਤੀ, ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀਆਂ ਨੂੰ। ਰਿਸ਼ਤੇਦਾਰੀ ਵਿੱਚੋਂ ਕੁੜਮ ਰੱਖਦੇ ਸਨ। ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਜਵਾਈ ਦਮਾਦ ਨੂੰ ਦੇ ਦਿੱਤੀ। ਇਹ ਨਹੀਂ ਵੀ ਗੁਰਤਾ ਗੱਦੀ ਪੁੱਤਰਾਂ ਦੇ ਕੋਲ ਹੀ ਜਾਣੀ ਹੈ। ਇਸੇ ਤਰ੍ਹਾਂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਨੇ ਗੁਰਤਾ ਗੱਦੀ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਨੂੰ ਦੇਣੀ ਕੀਤੀ। ਭਾਈ ਗੁਰਦਾਸ ਜੀ ਕਹਿੰਦੇ, ਪੁੱਤਰੀ ਕੌਲ ਨਾ ਪਾਲਿਆ, ਮਨ ਖੋਟੇ ਆਕੀ ਨਿਸਿਆਰਾ। ਕਿਉਂਕਿ ਜਦੋਂ ਪਰਖ ਹੋਈ ਨਾ, ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਕਹਿਣਾ ਕੀਤਾ ਪੁੱਤਰਾਂ ਨੂੰ, ਰੁੱਖ ਤੇ ਚੜ੍ਹੋ ਤੇ ਰੁੱਖ ਤੇ ਚੜ੍ਹ ਕੇ ਹਲੂਣਾ ਦਓ, ਇੱਥੋਂ ਮਠਿਆਈ ਲੱਥੇਗੀ ਤੇ ਮਠਿਆਈ ਸੰਗਤਾਂ ਵਿੱਚ ਵੰਡ ਦਿਓ। ਪੁੱਤਰਾਂ ਨੇ ਕਹਿਣਾ ਕੀਤਾ, ਕਿਉਂ ਪਿਤਾ ਜੀ ਇਹੋ ਜਿਹੀਆਂ ਗੱਲਾਂ ਕਰਦੇ ਹੋ? ਲੱਗਦਾ ਤੁਹਾਡੀ ਉਮਰ ਵਡੇਰੀ ਹੋ ਗਈ ਹੈ ਤਾਂ ਇੱਦਾਂ ਦੀਆਂ ਗੱਲਾਂ ਕਰਦੇ ਹੋ। ਕਦੀ ਰੁੱਖਾਂ ਤੋਂ ਵੀ ਮਠਿਆਈਆਂ ਡਿੱਗੀਆਂ ਨੇ? ਹੋਰ ਸਿੱਖਾਂ ਨੂੰ ਕਈਆਂ ਨੂੰ ਕਹਿਣਾ ਕੀਤਾ, ਪਰ ਸਾਰਿਆਂ ਨੇ ਸਮਝ ਲਿਆ ਵੀ ਪਤਾ ਨਹੀਂ ਸਤਿਗੁਰੂ ਜੀ ਕਿਉਂ ਗੱਲਾਂ ਕਰਦੇ ਇੱਦਾਂ ਦੀਆਂ। ਬਾਬਾ ਲਹਿਣਾ ਜੀ ਨੂੰ ਕਹਿਣਾ ਕੀਤਾ ਕਿ ਆਹ ਰੁੱਖ ਤੇ ਚੜ੍ਹ ਕੇ ਹਲੂਣਾ ਦਵੋ, ਇੱਥੋਂ ਮਠਿਆਈ ਡਿੱਗੇਗੀ। ਤੇ ਬਾਬਾ ਲਹਿਣਾ ਜੀ ਨੇ ਗੁਰੂ ਪਾਤਸ਼ਾਹ ਦਾ ਹੁਕਮ ਮੰਨਿਆ, ਉਸੇ ਵੇਲੇ ਰੁੱਖ ਤੇ ਚੜ੍ਹ ਗਏ ਨੇ। ਕਹਿਣਾ ਕੀਤਾ, ਥੱਲੇ ਵਿਛਾਈ ਕਰ ਦਿਓ, ਮਠਿਆਈ ਡਿੱਗਣੀ ਆ, ਸੰਗਤਾਂ 'ਚ ਵਰਤਾਉਣੀ ਆ, ਥੱਲੇ ਵਿਛਾ ਦਿਓ ਕੁਝ। ਇੰਨਾ ਪੂਰਨ ਭਰੋਸਾ ਵੀ ਜੇ ਗੁਰੂ ਨੇ ਕਹਿ ਦਿੱਤਾ ਨਾ ਵੀ ਰੁੱਖ ਤੋਂ ਮਠਿਆਈ ਡਿੱਗੇਗੀ ਤੇ ਡਿੱਗੇਗੀ, ਕੋਈ ਕਿੰਤੂ ਪਰੰਤੂ ਨਹੀਂ। ਜੇ ਉਹ ਵੀ ਕਰ ਦਿੰਦੇ ਤੇ ਫਿਰ ਹੁਕਮ ਨਹੀਂ ਸੀ। ਹੁਕਮ ਮੰਨਣਾ ਗੁਰੂ ਦਾ, ਜੇ ਗੁਰੂ ਨੇ ਕਹਿ ਦਿੱਤਾ ਉਹਦਾ ਹੁਕਮ ਮੰਨ ਲੈਣਾ। ਅਸੀਂ ਗੁਰੂ ਦਾ ਵੀ ਹੁਕਮ ਨਹੀਂ ਮੰਨਦੇ। ਜੋ ਗੁਰੂ ਪਾਤਸ਼ਾਹ ਨੇ ਕਹਿ ਦਿੱਤਾ ਉਹ ਕਹਿ ਦਿੱਤਾ, ਉਹ ਸਚਾਈ ਹੈ, ਅਟਲ ਸਚਾਈ ਹੈ, ਜੁਗੋ ਜੁਗ ਅਟਲ ਆ। ਜੋ ਗੁਰੂ ਪਾਤਸ਼ਾਹ ਨੇ ਹੁਕਮ ਕਰ ਦਿੱਤਾ, ਗੁਰੂ ਨੇ ਕਿਹਾ ਮਠਿਆਈ ਡਿੱਗੇ ਤੇ ਡਿੱਗੀ ਵੀ ਫਿਰ ਮਠਿਆਈ, ਸੰਗਤਾਂ ਵਿੱਚ ਵੰਡੀ ਵੀ ਗਈ। ਗੁਰੂ ਪਾਤਸ਼ਾਹ ਨੇ ਕਹਿਣਾ ਕੀਤਾ ਕਿ ਜਿਹੜਾ ਝੋਨੇ ਦੇ ਵਿੱਚੋਂ ਨਦੀਨ ਕੱਢਿਆ ਹੋਇਆ, ਹੁਣ ਪਹਿਲਾਂ ਹੱਥ ਦੇ ਨਾਲ ਨਦੀਨ ਪੁੱਟਿਆ ਜਾਂਦਾ ਸੀ, ਉਹਦੇ ਵਿੱਚ ਉਹ ਪਾਣੀ ਮਿੱਟੀ ਤੇ ਚਿੱਕੜ ਵੀ ਹੋਇਆ ਕਰਦਾ ਸੀ। ਪੁੱਤਰਾਂ ਨੂੰ ਕਹਿਣਾ ਕੀਤਾ ਵੀ ਇਹ ਪੰਡ ਘਰ ਨੂੰ ਲੈ ਜਾਵੋ। ਉਹਨਾਂ ਨੇ ਕਿਹਾ ਵੀ ਸਾਰੇ ਕੱਪੜੇ ਲਿਬੜ ਜਾਣਗੇ ਸਾਡੇ ਮਿੱਟੀ ਦੇ ਨਾਲ, ਇੱਥੇ ਪਿਆ ਰਹਿਣ ਦਿਓ ਇਹਨੂੰ, ਕਿਸੇ ਹੋਰ ਨੌਕਰ ਚਾਕਰ ਨੂੰ ਕਿਸੇ ਨੂੰ ਕਹੋ, ਅਸੀਂ ਕਿਉਂ ਲੈ ਕੇ ਜਾਈਏ। ਬਾਬਾ ਲਹਿਣਾ ਜੀ ਨੂੰ ਕਹਿਣਾ ਕੀਤਾ ਤੇ ਉਸੇ ਵੇਲੇ ਹੀ ਕਹਿੰਦੇ ਬਾਬਾ ਲਹਿਣਾ ਜੀ ਅਜੇ ਆਪਣੇ ਨਗਰ ਤੋਂ ਆਏ ਸਨ, ਉਹੀ ਕੱਪੜੇ ਜਿਹੜੇ ਸਨ ਸੁੰਦਰ ਸੁੱਚੇ ਬਸਤਰ ਪਾਏ ਹੋਏ ਸਨ, ਉਹਨਾਂ ਕੱਪੜਿਆਂ ਦੇ ਨਾਲ ਹੀ ਪੰਡ ਚੱਕ ਲਈ ਹੈ ਤੇ ਸਾਰੇ ਸਰੀਰ ਦੇ ਉੱਪਰ ਉਹ ਜਿਹੜਾ ਪਾਣੀ ਮਿੱਟੀ ਜਿਹੜਾ ਚਿੱਕੜ ਜਿਹੜਾ ਆ ਉਹ ਉੱਪਰੋਂ ਚੋਂਦਾ ਪਿਆ, ਸਾਰੇ ਬਸਤਰ ਜਿਹੜੇ ਨੇ ਗਿੱਲੇ ਹੋ ਗਏ, ਮਿੱਟੀ ਦੇ ਨਾਲ ਭਰ ਗਏ।
ਹੁਣ ਜਦੋਂ ਘਰ ਦੇ ਵਿੱਚ ਆਏ, ਸਤਿਕਾਰਯੋਗ ਮਾਤਾ ਜੀ ਨੇ ਦੇਖਣਾ ਕੀਤਾ, ਮਾਤਾ ਸੁਲੱਖਣੀ ਜੀ ਨੇ, ਲੈ ਇਹ ਸਤਿਗੁਰੂ ਜੀ ਵੀ ਕੀ ਕਰਦੇ ਨੇ, ਦੇਖੋ ਇਹ ਸਾਰੇ ਕੱਪੜੇ ਖਰਾਬ ਹੋ ਗਏ ਆ ਸਿੱਖ ਦੇ। ਜਦੋਂ ਘਰ ਆਣ ਕੇ ਨਦੀਨ ਰੱਖਿਆ, ਸਤਿਗੁਰੂ ਜੀ ਆਏ, ਮਾਤਾ ਜੀ ਨੇ ਕਹਿਣਾ ਕੀਤਾ ਵੀ ਅਜੇ ਤੇ ਬਾਬਾ ਲਹਿਣਾ ਜੀ ਤੇ ਘਰੋਂ ਆਏ ਸਨ, ਉਹਨਾਂ ਨੇ ਸੁੰਦਰ ਬਸਤਰ ਪਹਿਨੇ ਸੀ, ਤੁਸੀਂ ਨਦੀਨ ਚੁਕਾ ਦਿੱਤਾ, ਸਾਰੇ ਕੱਪੜੇ ਉਹਨਾਂ ਦੇ ਮਿੱਟੀ ਚਿੱਕੜ ਦੇ ਨਾਲ ਭਰ ਗਏ। ਸਤਿਗੁਰੂ ਜੀ ਨੇ ਕਹਿਣਾ ਕੀਤਾ ਕਿ ਨਹੀਂ, ਇਹ ਮਿੱਟੀ ਚਿੱਕੜ ਨਹੀਂ ਹੈ, ਇਹੀ ਕੇਸਰ ਬਣ ਜਾਣਾ। ਆਖੋ ਸਤਨਾਮ। ਇਹ ਸੇਵਾ ਆ, ਇਹ ਸੇਵਾ ਕੀਤੀ ਨਾ, ਕਿਉਂਕਿ ਇਹ ਜਿੰਨੀ ਵੀ ਫਸਲ ਆ ਤੇ ਸਾਰੀ ਗੁਰੂ ਘਰ ਦੇ ਵਿੱਚ ਲੰਗਰਾਂ ਵਾਸਤੇ ਇਹ ਸਾਰਾ ਜਿਹੜਾ ਆ, ਇਹ ਸਾਰਾ ਕੁਝ ਵਰਤਣਾ ਆ ਗੁਰੂ ਘਰ ਦੇ ਵਿੱਚ ਲੰਗਰਾਂ ਵਾਸਤੇ। ਇਹ ਸੇਵਾ ਕਰਨੀ ਕੀਤੀ ਹੈ, ਮਿੱਟੀ ਨਹੀਂ ਹੈ, ਇਹ ਤੇ ਇੱਕ ਕੇਸਰ ਆ, ਕੇਸਰ। ਇਸੇ ਤਰ੍ਹਾਂ ਜਦੋਂ ਵੀ ਪਾਤਸ਼ਾਹ ਨੇ ਹੁਕਮ ਕੀਤਾ, ਜਦੋਂ ਮੁਰਦਾ ਖਾਣ ਦਾ ਹੁਕਮ ਕੀਤਾ, ਸਾਰੇ ਪਿੱਛੇ ਹਟ ਗਏ, ਸਾਰੇ ਪਿੱਛੇ ਹੋ ਗਏ। ਸਾਰੇ ਗੁਰਸਿੱਖ ਵੀ ਬੜੇ ਸਨ ਜਿਹੜਾ ਗੁਰੂ ਦਾ ਹੁਕਮ ਮੰਨਣ ਵਾਲੇ, ਪਰ ਹੁਣ ਕਿਹੜਾ ਮੁਰਦਾ ਖਾਵੇ? ਪਾਤਸ਼ਾਹ ਨੇ ਤੇ ਕੌਤਕ ਵਰਤਾਇਆ ਨਾ। ਸਤਿਗੁਰੂ ਜੀ ਨੇ ਕਹਿਣਾ ਕੀਤਾ, ਮੁਰਦਾ ਖਾਣਾ ਕਰੋ। ਜਦੋਂ ਬਾਬਾ ਲਹਿਣਾ ਜੀ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਨੂੰ ਕਹਿਣਾ ਕੀਤਾ, ਤੇ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਪਰਿਕਰਮਾ ਕਰਨੀਆਂ ਸ਼ੁਰੂ ਕਰ ਦਿੱਤੀਆਂ। ਸਤਿਗੁਰੂ ਜੀ ਨੇ ਕਹਿਣਾ ਕੀਤਾ, ਲਹਿਣਾ ਜੀ ਹੁਣ ਖਾਂਦੇ ਕਿਉਂ ਨਹੀਂ? ਸਤਿਗੁਰੂ ਜੀ ਹੁਕਮ ਕਰੋ, ਪੈਰਾਂ ਵੱਲੋਂ ਖਾਵਾਂ ਜਾਂ ਸਿਰ ਵੱਲੋਂ ਖਾਵਾਂ? ਹੁਕਮ ਕਰੋ ਕਿੱਧਰੋਂ ਖਾਵਾਂ? ਤੇ ਫਿਰ ਸਤਿਗੁਰੂ ਜੀਆਂ ਦਾ ਬਚਨ ਮੰਨਣਾ ਕੀਤਾ। ਕਹਿੰਦੇ ਉਹ ਕੜਾਹ ਪ੍ਰਸ਼ਾਦ ਦੀ ਦੇਗ ਸੀ, ਕੋਈ ਮੁਰਦਾ ਨਹੀਂ, ਕੜਾਹ ਪ੍ਰਸ਼ਾਦ ਦੀ ਦੇਗ ਸੀ। ਹੁਕਮ ਗੱਲ ਤੇ ਹੁਕਮ ਮੰਨਣ ਦੀ ਹੈ ਨਾ, ਜੋ ਵੀ ਸੀ ਹੁਕਮ ਮੰਨਣ ਦੀ ਗੱਲ ਆ ਵੀ ਗੁਰੂ ਦਾ ਪਾਤਸ਼ਾਹ ਦਾ ਹੁਕਮ ਮੰਨ ਲੈਣਾ। ਜੋ ਪਾਤਸ਼ਾਹ ਨੇ ਕਹਿਣਾ ਕੀਤਾ ਹੁਕਮ ਮੰਨਿਆ, ਹੁਕਮ ਮੰਨਣ ਦੇ ਨਾਲ ਹੀ ਜਿਹੜਾ ਆ ਨਾ ਉਹ ਗੁਰਤਾ ਗੱਦੀ ਜਿਹੜੀ ਪ੍ਰਾਪਤ ਹੋਈ ਹੈ ਹੁਕਮ ਮੰਨ ਕਰਕੇ। ਤੇ ਨਾਲੇ ਧੁਰ ਦਰਗਾਹ ਤੋਂ ਇਹ ਤੇ ਗੱਦੀ ਗੁਰਤਾ ਗੱਦੀ ਲਿਖੀ ਹੋਈ ਆ ਜਿਨ੍ਹਾਂ ਨੇ ਪਰਮੇਸ਼ਰ ਦੀ ਇਬਾਦਤ ਕੀਤੀ ਹੈ। ਭਾਈ ਗੁਰਦਾਸ ਜੀ ਕਹਿੰਦੇ, ਪੁੱਤਰੀ ਕੌਲ ਨਾ ਪਾਲਿਆ ਮਨ ਖੋਟੇ ਆਕੀ ਨਿਸਿਆਰਾ। ਪੁੱਤਰਾਂ ਨੇ ਜਿਹੜਾ ਕਿਉਂ ਜੇ ਪੁੱਤਰਾਂ ਨੇ ਬਚਨ ਨਾ ਮੰਨਿਆ, ਖੋਟੇ ਮਨ ਆਕੀ ਤੇ ਨੱਸਣ ਵਾਲੇ ਹੋ ਗਏ। ਇਸੇ ਤਰ੍ਹਾਂ ਕਰਤਾਰਪੁਰ ਵਿਖੇ ਆਪ ਨੇ ਮੁਖੋਂ ਬਾਣੀ ਦਾ ਉਚਾਰਨ ਕੀਤਾ। ਇਸੇ ਤਰ੍ਹਾਂ ਚਾਨਣ ਹੋਵੇ ਤੇ ਵਿਦਿਅਤ ਦਾ ਅੰਧੇਰਾ ਮਿਟ ਜਾਵੇ। ਗੁਰੂ ਪਾਤਸ਼ਾਹ ਮਹਾਰਾਜ ਜੀਆਂ ਨੇ ਜਿਨ੍ਹਾਂ ਨੇ ਬਚਨ ਮੰਨ ਲਿਆ, ਜਿਨ੍ਹਾਂ ਨੇ ਗੁਰੂ ਕਰਕੇ ਮੰਨਣਾ ਕੀਤਾ ਗੁਰੂ ਪਾਤਸ਼ਾਹ ਮਹਾਰਾਜ ਜੀਆਂ ਨੂੰ। ਫਿਰ ਇਸੇ ਤਰ੍ਹਾਂ ਗੁਰਤਾ ਗੱਦੀ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀਆਂ ਨੂੰ ਦੇਣੀ ਕੀਤੀ ਤੇ ਪੁੱਤਰਾਂ ਨੇ ਬਚਨ ਨਾ ਮੰਨਣ ਕਰਕੇ ਇਹ ਗੁਰਤਾ ਗੱਦੀ ਗੁਰਸਿੱਖ ਨੂੰ ਪ੍ਰਾਪਤ ਹੋਈ। ਬਾਣੀ ਮੁਖੋ ਉਚਾਰੀਐ ਹੋਏ ਰਸਨਾਈ ਮਿਟੈ ਅੰਧਿਆਰਾ।
ਭਾਈ ਗੁਰਦਾਸ ਜੀ ਫਰਮਾਨ ਕਰਦੇ ਨੇ ਕਿ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਕਰਤਾਰਪੁਰ ਵਿਖੇ ਮੁਖੋਂ ਬਾਣੀ ਉਚਾਰਨ ਉਚਾਰਦੇ ਹਨ। ਬਾਣੀ ਮੁਖ ਉਚਾਰੀ, ਮੁਖ ਤੋਂ ਬਾਣੀ ਉਚਾਰਨ ਕਰਦੇ ਨੇ। ਇਸ ਬਾਣੀ ਦੇ ਨਾਲ ਕੀ ਹੁੰਦਾ? ਚਾਨਣ ਹੋਵੇ ਤੇ ਅੰਧੇਰਾ ਮਿਟ ਜਾਂਦਾ ਆ। ਗੁਰਬਾਣੀ ਕੀ ਹੈ? ਪ੍ਰਕਾਸ਼ ਕਰਦੀ ਹੈ, ਅੰਦਰ ਦਾ ਪ੍ਰਕਾਸ਼। ਮੁਖੋ ਬਾਣੀ ਉਚਾਰੀਐ, ਹੋਈ ਰੁਸਨਾਈ ਮਿਟੈ ਅੰਧਿਆਰਾ। ਰੁਸਨਾਈ, ਗੁਰਬਾਣੀ ਇਸ ਜਗ ਮਹਿ ਚਾਨਣ, ਕਰਮ ਵਸੈ ਮਨ ਆਏ। ਜਿਹਦੇ ਹਿਰਦੇ ਅੰਦਰ ਗੁਰਬਾਣੀ ਵਸ ਗਈ ਹੈ, ਉਹਨੂੰ ਅੰਦਰ ਦਾ ਪ੍ਰਕਾਸ਼ ਹੋ ਗਿਆ, ਅੰਧੇਰਾ ਖਤਮ ਹੋ ਗਿਆ। ਸਤਿਗੁਰੂ ਜੀ ਬਾਣੀ ਉਚਾਰਦੇ ਨੇ, ਰੁਸਨਾਈ ਹੋਈ ਰੁਸਨਾਈ, ਰੁਸਨਾਈ ਚਾਨਣ ਹੁੰਦਾ ਆ। ਕੀ ਮਿਟਦਾ ਕੀ ਹੈ? ਮਿਟੈ ਅੰਧਿਆਰਾ, ਅੰਧਿਆਰ ਹਨੇਰਾ ਜਿਹੜਾ ਹੈ ਉਹ ਮਿਟਦਾ ਹੈ। ਗਿਆਨ ਗੋਸ਼ਟ ਚਰਚਾ ਸਦਾ, ਅਨਹਦ ਸ਼ਬਦ ਉਠੇ ਤੁਨਕਾਰਾ। ਗਿਆਨ ਗੋਸ਼ਟ ਤਦੇ ਸੰਤਾਂ ਦੀਆਂ ਚਰਚਾ ਸਦਾ ਹੋਣ ਲੱਗੀਆਂ। ਇੱਕ ਰਸ ਸ਼ਬਦ ਦੀ ਧੁਨੀ ਹੋਣ ਲੱਗੀ। ਹੁਣ ਕੋਈ ਵੀ ਗਿਆਨ ਗੋਸ਼ਟ ਸਤਿਗੁਰੂ ਜੀਆਂ ਤੋਂ ਗਿਆਨ ਪ੍ਰਾਪਤ ਕਰਦੇ ਨੇ। ਸਤਿਗੁਰੂ ਜੀਆਂ ਨੂੰ ਕੋਈ ਪ੍ਰਸ਼ਨ ਕਰਦਾ, ਕੋਈ ਸਵਾਲ ਕਰਦਾ, ਸਤਿਗੁਰੂ ਜੀ ਉੱਤਰ ਦਿੰਦੇ, ਇੱਕ ਪਰਮੇਸ਼ਰ ਦੇ ਨਾਲ ਜੋੜਦੇ ਨੇ। ਗਿਆਨ ਗੋਸ਼ਟ ਚਰਚਾ ਸਦਾ, ਅਨਹਦ ਸ਼ਬਦ ਉਠੇ ਧੁਨਕਾਰਾ। ਹੁਣ ਅਨਹਦ ਸ਼ਬਦ ਜਿਹੜੇ ਨੇ ਉਹਦੀ ਧੁਨ ਹੋਣ ਲੱਗੀ ਹੈ। ਅਨਹਦ ਸ਼ਬਦ ਦੀ, ਇੱਕ ਰਸ ਸ਼ਬਦ ਦੀ ਧੁਨੀ ਹੁੰਦੀ ਹੈ। ਸਤਿਗੁਰੂ ਜੀ ਉਪਦੇਸ਼ ਬਖਸ਼ਿਸ਼ ਕਰਦੇ ਨੇ ਸਤਿਗੁਰੂ ਜੀਆਂ ਦੇ। ਤੇ ਕਰਤਾਰਪੁਰ ਵਿਖੇ ਲਹਿਰਾਂ ਬਹਿਰਾਂ ਬਹੁਤ ਸੰਗਤ ਚੱਲ ਕਰਕੇ ਆਉਂਦੀ ਹੈ, ਗੁਰੂ ਪਾਤਸ਼ਾਹ ਤੋਂ ਹੁਕਮ ਪ੍ਰਾਪਤ ਕਰਦੀ ਹੈ, ਗੁਰਸਿੱਖੀ ਧਾਰਨ ਕਰਦੇ ਨੇ। ਗੁਰੂ ਕੀਆਂ ਸੰਗਤਾਂ ਗੁਰੂ ਚਰਨਾਂ ਦੇ ਵਿੱਚ ਆਉਂਦੀਆਂ, ਪਾਤਸ਼ਾਹ ਉਪਦੇਸ਼ ਬਖਸ਼ਿਸ਼ ਕਰਦੇ ਨੇ। ਇਹ ਕੈਸਾ ਮਾਹੌਲ ਹੋਵੇਗਾ ਉਸ ਸਮੇਂ ਤੇ। ਸਤਿਗੁਰੂ ਜੀ ਆਪ ਸੁਭਾਈਮਾਨ ਨੇ ਤੇ ਸਾਰੀਆਂ ਸੰਗਤਾਂ ਨੂੰ ਇਸੇ ਤਰ੍ਹਾਂ ਉਪਦੇਸ਼ ਬਖਸ਼ਿਸ਼ ਕਰਦੇ, ਦਰਗਾਹੀ ਬਾਣੀ ਉਚਾਰਨ ਕਰਦੇ, ਦਰਗਾਹੀ ਫਰਮਾਨ ਸੰਗਤਾਂ ਤੱਕ ਪਹੁੰਚਾਉਂਦੇ ਨੇ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ। ਤੇ ਬਹੁਤ ਸੰਗਤਾਂ ਆਉਂਦੀਆਂ, ਲਹਿਰਾਂ ਬਹਿਰਾਂ ਲੱਗੀਆਂ ਹੋਈਆਂ ਤੇ ਚਰਨਾਂ ਅੰਮ੍ਰਿਤ ਲੈ ਕਰਕੇ ਗੁਰਸਿੱਖੀ ਧਾਰਨ ਕਰਦੀਆਂ ਨੇ। ਗੁਰੂ ਕੀਆਂ ਸੰਗਤਾਂ ਕਰਤਾਰਪੁਰ ਵਿਖੇ। ਸੋ ਦਰ ਆਰਤੀ ਗਾਵੀਐ, ਅੰਮ੍ਰਿਤ ਵੇਲੇ ਜਾਪ ਉਚਾਰਾ। ਤੇ ਸੰਧਿਆ ਨੂੰ ਸੋ ਦਰ ਤੇ ਆਰਤੀ ਗਾਵੀ ਜਾਏ। ਇਸੇ ਤਰ੍ਹਾਂ ਸੰਧਿਆ ਦੇ ਸਮੇਂ ਕਰਤਾਰਪੁਰ ਸਾਹਿਬ ਵਿਖੇ ਸੋ ਦਰ ਤੇ ਆਰਤੀ। ਇਸੇ ਤਰ੍ਹਾਂ ਸਵੇਰ ਵੇਲੇ ਜਪਜੀ ਸਾਹਿਬ ਜੀ ਦਾ ਪਾਠ ਦਾ ਉਚਾਰਨ ਸਿੱਖ ਕਰਨ।
ਸੋ ਦਰ ਆਰਤੀ ਗਾਵੀਐ ਅੰਮ੍ਰਿਤ ਵੇਲੇ ਜਾਪ ਉਚਾਰਾ। ਸੋ ਦਰ ਦਾ ਸਮਾਂ ਵੀ ਉਸੇ ਨਿਤਨੇਮ ਹੁੰਦੇ ਨੇ। ਸੋ ਦਰ ਦਾ ਸਮਾਂ, ਅੰਮ੍ਰਿਤ ਵੇਲੇ ਦਾ ਸਮਾਂ, ਇਸੇ ਤਰ੍ਹਾਂ ਆਰਤੀ ਹੁੰਦੀ ਹੈ, ਗੁਰੂ ਦੀ ਬਾਣੀ ਦੇ ਕੀਰਤਨ ਹੁੰਦਾ ਆ, ਅੰਮ੍ਰਿਤ ਵੇਲੇ ਜਾਪ ਉਚਾਰਾ, ਜਪਜੀ ਸਾਹਿਬ ਜੀ ਦਾ ਪਾਠ ਹੁੰਦਾ ਆ। ਇਸੇ ਤਰ੍ਹਾਂ ਇਹ ਸਿੱਖ ਦਾ ਜਿਹੜਾ ਆ ਨਿੱਤ ਦਾ ਹੀ ਕਰਮ ਆ ਨਾ। ਇਹ ਸਤਿਗੁਰੂ ਜੀ ਆ ਬਾਬੇ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਨੇ ਇਹ ਜਿਹੜੀ ਹੈ ਦੋ ਸਮੇਂ ਦਾ ਜਿਹੜਾ ਦੀਵਾਨ ਆ, ਦੋ ਸਮੇਂ ਦੀ ਸਤ ਸੰਗਤ ਆ, ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਆਰੰਭ ਕਰਨੀ ਕੀਤੀ ਨਾ। ਸੋ ਦਰ ਆਰਤੀ ਗਾਵੀਐ ਅੰਮ੍ਰਿਤ ਵੇਲੇ ਜਾਪ ਉਚਾਰਾ। ਸੋ ਦਰ ਦੇ ਸਮੇਂ ਤੇ ਸੋ ਦਰ ਦਾ ਸ਼ਾਮ ਦਾ ਸਮਾਂ ਜਿਹੜਾ ਆ, ਗੁਰੂ ਕੀ ਗੁਰਬਾਣੀ ਪੜ੍ਹੀ ਜਾਵੇ, ਆਰਤੀ ਦੀ ਗੁਰਬਾਣੀ ਪੜ੍ਹੀ ਜਾਵੇ, ਸੁਣਨ ਵਾਲੇ ਸੁਣਨ। ਇਸੇ ਤਰ੍ਹਾਂ ਅੰਮ੍ਰਿਤ ਵੇਲੇ ਜਾਪ ਉਚਾਰਾ, ਸ੍ਰੀ ਜਪਜੀ ਸਾਹਿਬ ਜੀ ਦਾ ਪਾਠ ਅੰਮ੍ਰਿਤ ਵੇਲੇ ਹੁੰਦਾ ਆ। ਐਸਾ ਸਮਾਂ ਕਰਤਾਰਪੁਰ ਸਾਹਿਬ ਵਿਖੇ ਬਣਿਆ ਹੁੰਦਾ ਤੇ ਜਿਹੜੀ ਮਰਜ਼ਾਦਾ ਜਿਹੜੀ ਆ ਉਹ ਅੱਜ ਤੱਕ ਚੱਲਦੀ ਹੈ, ਉਹੀ ਮਰਜ਼ਾਦਾ ਜੋ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਨੇ ਆਰੰਭ ਕਰਨੀ ਕੀਤੀ। ਗੁਰਮੁਖ ਭਾਰ ਅਥਰ ਬਣ ਤਾਰਾ, ਤੇ ਗੁਰਮੁਖਾਂ ਨੇ ਅਥਰ ਬਣ ਵੇਦ ਦਾ ਭਾਰ ਸਿੱਟ ਦਿੱਤਾ, ਭਾਵ ਗੁਰੂ ਬਾਣੀ ਪਰ ਭਰੋਸਾ ਕੀਤਾ। ਗੁਰੂ ਕੇ ਸਿੱਖ ਜਿਹੜੇ ਹੁਣ ਬਾਣੀ ਦੇ ਨਾਲ ਜੁੜ ਗਏ ਨੇ, ਬਾਣੀ ਦੇ ਨਾਲ। ਗੁਰੂ ਪਾਤਸ਼ਾਹ ਮਹਾਰਾਜ ਜੀਆਂ ਨੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਸਾਰੀਆਂ ਸੰਗਤਾਂ ਨੂੰ ਬਾਣੀ ਦੇ ਨਾਲ ਜੋੜਿਆ, ਆਪਣੇ ਨਾਲ ਨਹੀਂ ਜੋੜਿਆ, ਆਪਣੇ ਨਾਲ ਨਹੀਂ ਕਿਸੇ ਨੂੰ ਜੋੜਿਆ। ਉਹ ਧੁਰ ਦਰਗਾਹ ਤੋਂ ਆਈ ਹੋਈ ਗੁਰਬਾਣੀ ਦੇ ਨਾਲ ਜੋੜਿਆ। ਸਿੱਖੋ ਗੁਰਬਾਣੀ, ਸੁਣੋ ਗੁਰਬਾਣੀ, ਪੜ੍ਹੋ, ਸਤ ਸੰਗਤ ਕਰੋ। ਅਕਾਲ ਪੁਰਖ ਵਾਹਿਗੁਰੂ ਜੀ ਇੱਕ ਹੀ ਹੈ, ਇੱਕ ਦੇ ਨਾਲ ਜੋੜਨਾ ਕੀਤਾ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਨੇ, ਇੱਕ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਜੋੜਨਾ ਕੀਤਾ। ਬਾਬਾ ਨਾਨਕ ਜੀ ਨੇ ਪਹਿਲੇ ਫਿਰਕੇ ਸੰਸਾਰ ਨੂੰ ਤਾਰਿਆ, ਫਿਰ ਕਰਤਾਰਪੁਰ ਵਿੱਚ ਬੈਠ ਕਰਕੇ ਸਤ ਸੰਗ ਦੀ ਜਿਹੜੀ ਮਰਜ਼ਾਦਾ ਤੋਰੀ ਹੈ ਤਾਂ ਕਿ ਲੋਕਾਂ ਦਾ ਅੰਧੇਰਾ ਬਾਣੀ ਦੀ ਰੋਸ਼ਨੀ ਨਾਲ ਹਟ ਜਾਵੇ। ਇਸ ਲਈ ਪੰਜਾਬੀ ਵਿਖੇ ਵਾਹਿਗੁਰੂ ਜੀ ਦਾ ਗਿਆਨ ਪ੍ਰਕਾਸ਼ ਕੀਤਾ। ਜਦ ਪੁੱਤਰਾਂ ਨੇ ਫਿਰ ਪ੍ਰੀਖਿਆ ਦੇ ਵਿੱਚੋਂ ਉਹ ਪੂਰੇ ਨਹੀਂ ਉਤਰੇ, ਉਹ ਤੇ ਕੌਤਕ ਸੀ ਮਹਾਰਾਜ ਦਾ ਇੱਕ, ਗੁਰਤਾ ਗੱਦੀ ਤੇ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਨੂੰ ਦੇਣੀ ਸੀ। ਉਹ ਪਤਾ ਸੀ ਸਤਿਗੁਰੂ ਜੀਆਂ ਨੂੰ, ਉਹ ਤੇ ਧੁਰ ਦਰਗਾਹ ਤੋਂ ਹੀ ਹੈ। ਪਰ ਪੁੱਤਰ ਇਸ ਗੱਲ ਦਾ ਕੋਈ ਭਰਮ ਭੁਲੇਖਾ ਨਾ ਰੱਖਣ, ਉਹਨਾਂ ਦਾ ਵੀ ਭੁਲੇਖਾ ਦੂਰ ਕਰ ਦਿੱਤਾ। ਤੇ ਸਤਿਗੁਰੂ ਜੀ ਨੇ ਗੁਰਤਾ ਗੱਦੀ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਨੂੰ ਦੇਣੀ ਕੀਤੀ। ਇਹ ਕਰਤਾਰਪੁਰ ਸਾਹਿਬ ਦਾ ਜਿਹੜਾ ਸਾਰਾ ਜੋ ਕੁਝ ਉੱਥੇ ਵਰਤਦਾ ਆ, ਤੇ ਉਹ ਭਾਈ ਗੁਰਦਾਸ ਜੀ ਨੇ ਇਸ ਪੌੜੀ ਦੇ ਵਿੱਚ, 38ਵੀਂ ਪੌੜੀ ਦੇ ਵਿੱਚ ਪਹਿਲੀ ਵਾਰ ਦੀ 38ਵੀਂ ਪੌੜੀ ਦੇ ਵਿੱਚ ਭਾਈ ਗੁਰਦਾਸ ਜੀ ਨੇ ਬਿਆਨ ਕੀਤਾ, ਜੋ ਆਪ ਜੀ ਨੇ ਸਰਵਣ ਕੀਤੀ ਹੈ। ਸਤਿਗੁਰੂ ਜੀ ਕਿਰਪਾ ਬਖਸ਼ਾ ਰਹਿਮਤਾਂ ਕਰਨ, ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਕੋਟਨ ਕੋਟਾਨ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਕਿ ਇਸੇ ਤਰ੍ਹਾਂ ਭਾਈ ਗੁਰਦਾਸ ਜੀ ਦੀ ਬਾਣੀ ਪੜ੍ਹਦੇ ਹਾਂ, ਸਤਿਗੁਰੂ ਜੀਆਂ ਦੀ ਗੁਰਬਾਣੀ ਪੜ੍ਹਦੇ ਹਾਂ, ਏਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ, ਅਣਜਾਣ ਜਿਹੇ ਬੱਚੇ ਸਮਝ ਕੇ ਮੁਆਫ ਕਰਨਾ। ਅੱਗੇ ਤੋਂ ਸਤਿਗੁਰੂ ਜੀ ਸੁਮੱਤ ਬਖਸ਼ਿਸ਼ ਕਰਨ ਜੀ। ਆਓ ਅਖੀਰਲੀਆਂ ਦੋ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਕਰੀਏ, ਫਿਰ ਅਰਦਾਸ, ਫਿਰ ਪਾਵਨ ਪਵਿੱਤਰ ਹੁਕਮਨਾਮਾ ਆਪ ਜੀਆਂ ਨੇ ਸਰਵਣ ਕਰਨਾ ਹੈ ਜੀ। ਸੋ ਦਰ ਆਰਤੀ ਗਾਵੀਐ, ਅੰਮ੍ਰਿਤ ਵੇਲੇ ਜਾਪ ਉਚਾਰਾ। ਗੁਰਮੁਖ ਭਾਰ ਅਥਰ ਬਣ ਤਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।